ਵਿੱਚੋਂ ਗੰਦਾ ਹੋ ਗਿਆ ਤੇ ਮਿੱਟੀ ਲੱਗੀ। ਕਿੰਨੇ ਕੁ ਜਾਮਣ ਇਕੱਠੇ ਕਰ ਲਏ ਫਿਰ ਆਪਾਂ?
ਪਾਈਆ।
ਪੈਰ ਵੇਖੋ ਇੱਕ ਵਾਰੀ ਕਿੰਨੇ ਗੰਦੇ ਹੋ ਗਏ। ਵੇਖੋ, ਵੇਖੋ। ਹੁਣ ਘਰੇ ਆ ਕੇ ਗੱਡੀ ਧੋਣੀ ਪੈਣੀ ਆ। ਆਹ ਤਾਰਾਂ ਵੇਖੋ ਥੱਲੇ ਹੀ ਪਈਆਂ। ਤੇ ਮਿੱਤਰੋ, ਸਵਾਗਤ ਸਾਡੇ ਬਲੌਗ ਤੇ। ਅੱਜ ਆਪਾਂ ਚੱਲੇ ਸੀਗੇ ਖੇਤ ਜਾਮਣ ਤੋੜਨ ਤੇ ਹੁਣ ਆਪਾਂ ਜਾਂਦੇ ਉੱਥੇ, ਵੇਖਦੇ ਹਾਂ ਨਾਲੇ ਕਿੰਨੇ ਕੁ ਲੱਗੇ ਜਾਮਣ। ਤੇ ਚਲੋ ਆਪਾਂ ਜਾਂਦੇ ਹਾਂ ਖੇਤ। ਜਿਹੜਾ ਬੰਦਾ ਸਾਡੇ ਨਾਲ ਚੱਲਾ ਨਾ ਜਾਮਣ ਤੋੜਨ, ਉਦੋਂ ਪਰਨਾ ਹੀ ਨਹੀਂ ਬੰਨਿਆ ਜਾਂਦਾ। ਗੱਪ ਰੋੜੀ ਦਾ ਮਸਾਂ ਘੰਟਾ ਲਾ ਕੇ ਬੰਨਿਆ ਉਹਨੇ ਪਰਨਾ। ਵਿਖਾਈਂ, ਬੜਾ ਐਂਡ ਬੰਨਿਆ ਹੀ ਪਰਨਾ ਯਾਰ।
ਆਈ ਆ ਫਿਰ ਬਈ।
ਚਲੋ ਗੱਡੀ ਖੜ੍ਹਾਤੀ ਆ ਤੇ ਪਈ ਜੀ ਚਿੱਕੜ ਹੀ ਬੜੀ ਗੰਦੀ ਹੋ ਗਈ ਗੱਡੀ। ਵਿਖਾਉਣਾ ਤੁਹਾਨੂੰ ਇੱਥੇ ਚਿੱਕੜ ਵੇਖੋ ਕਿੰਨਾ, ਟਾਇਰ ਵੇਖੋ ਕਿੰਨੇ ਗੰਦੇ ਹੋ ਗਏ ਇਹਦੇ। ਵੇਖੋ, ਹੁਣ ਘਰੇ ਆ ਕੇ ਗੱਡੀ ਧੋਣੀ ਪੈਣੀ ਆ। ਚੱਲ ਆਜਾ ਚੱਲੀਏ। ਉਹ ਜਾਮਣ ਲੱਗੇ ਵੀਰ, ਉਹ ਉੱਥੇ ਆ, ਉੱਥੇ ਬੰਬੀ ਬਣੀ ਆ, ਸਵਿਮਿੰਗ ਪੂਲ ਹੀ ਆ। ਤੁਹਾਨੂੰ ਕੋਲੇ ਆ ਕੇ ਵਿਖਾਉਂਦੇ ਆ। ਪਾਣੀ ਬੜਾ ਠੰਡਾ ਚੱਲਣ ਡਿਆ ਇੱਥੇ ਦਾ। ਆਹ ਤਾਰਾਂ ਵੇਖੋ ਥੱਲੇ ਹੀ ਪਈਆਂ। ਤੇ ਮਿੱਤਰੋ, ਹੁਣ ਜਾਨੇ ਖਾਲੇ ਦੇ ਵਿੱਚ ਦੀ, ਪੱਕਾ ਖਾਲਾ ਬਣਿਆ ਨਾਲੇ ਇਹਦੇ, ਪਰ ਤਿਲਕਣ ਬਹੁਤ ਜ਼ਿਆਦਾ ਹੁੰਦੀ ਆ। ਇਹ ਸੁੱਕਾ, ਗਾਂਹ ਗਿੱਲਾ ਵਾ। ਹੁਣ ਗਾਂਹ ਜਾ ਕੇ ਵੇਹਨੇ ਜਾਮਣ ਲੱਗੇ ਵੀ ਆ ਕਿ ਨਹੀਂ ਲੱਗੇ। ਓਏ, ਤਿਲਕ ਚੱਲੇ ਜੀ। ਇੱਕ ਤਾਂ ਆਹ ਜਾਮਣ ਲੱਗਾ ਤੇ ਦੋ ਲੱਗੇ ਗਾਂਹ। ਜਾ ਕੇ ਵੇਹਨੇ ਲੱਗੇ ਵੀ ਕਿ ਨਹੀਂ। ਚੜ੍ਹ ਜੂਗੇ? ਇਧਰੋਂ ਜਾਮਣ ਮਿਲਿਆ ਨਹੀਂ ਕੋਈ ਤੇ ਬਸ ਇੰਨੇ ਕੁ ਮਿਲੇ ਆ। ਤੇ ਹੁਣ ਗਾਂਹ ਜਾ ਕੇ ਵੇਹਨੇ ਜੇ ਹੋਊਗੇ ਜਾਮਣ। ਗਾਂਹ ਚੱਲੀਏ। ਜਾਮਣ ਆ ਲੱਗੇ, ਬਹੁਤ ਪੁਰਾਣੇ ਜਾਮਣ ਆ। ਹੁਣ ਵੇਹਨੇ ਇਹਦੇ ਕਿੰਨੇ ਕੁ ਮਿਲਦੇ ਆ। ਇੱਕ ਤਾਂ ਛਾਂ ਆ ਗਈ ਆ ਤੇ ਨਾਲੇ ਹਵਾ ਵੀ ਠੰਡੀ ਆਉਂਦੀ ਆ।
ਮਿੱਤਰੋ, ਹੁਣ ਜਾ ਕੇ ਬੰਬੀ ਤੇ ਇੱਕ ਵਾਰੀ ਫੇਰ ਡੁਬਕੀ ਮਾਰੀਏ। ਗਰਮੀ ਬੜੀ ਇੱਕ ਤਾਂ ਨਾ। ਰੁਕ, ਰੁਕ, ਰੁਕ ਤਾਂ ਸਹੀ। ਪਿੱਛੋਂ ਤਾਂ ਗੰਦਾ ਹੀ ਹੋ ਗਿਆ ਤੂੰ ਨਾ। ਗੰਦਾ ਹੋ ਗਿਆ ਪਿੱਛੇ ਓਏ। ਪਿੱਛੋਂ ਗੰਦਾ ਹੋ ਗਿਆ ਏ। ਪਿੱਛੋਂ ਗੰਦਾ ਹੋ ਗਿਆ ਏ। ਮਿੱਟੀ ਲੱਗੀ। ਮਿੱਤਰੋ, ਹੁਣ ਬੰਬੀ 'ਚ ਫੇਰ ਇੱਕ ਵਾਰੀ ਦੋ ਤਿੰਨ ਵਾਰੀ ਡੁਬਕੀਆਂ ਮਾਰ ਲਈਏ ਫੇਰ। ਚਲੋ ਜਾਂਦੇ ਬੰਬੀ ਤੇ ਹੁਣ ਫੇਰ। ਜਾਮਣ ਆਪਾਂ ਥੋੜ੍ਹੇ ਜਿਹੇ ਚੱਕੇ, ਤੁਹਾਨੂੰ ਵਿਖਾਉਣਾ ਮੈਂ। ਮਿੱਤਰੋ, ਇੰਨੇ ਜਾਮਣ ਇਕੱਠੇ ਕਰ ਲਏ ਆ। ਕਿੰਨੇ ਕੁ ਜਾਮਣ ਇਕੱਠੇ ਕਰ ਲਏ ਫਿਰ ਆਪਾਂ?
ਪਾਈਆ।
ਬੰਬੀ ਤੇ ਨਹਾਉਣੇ ਆ। ਪੈਰ ਵੇਖੋ ਇੱਕ ਵਾਰੀ ਕਿੰਨੇ ਗੰਦੇ ਹੋ ਗਏ, ਵੇਖੋ। ਚਲੋ ਆਪਾਂ ਬੰਬੀ ਤੇ ਆ ਕੇ ਨਹਾਉਣੇ ਹੁਣ। ਐ ਨਹਾਉਣ ਲੱਗਾ? ਆਹੋ, ਇੰਜ ਹੀ ਵੜ ਜਾ, ਕੋਈ ਨਾ। ਫਿਰ ਚੱਲ ਗਿਆ। ਠੰਡਾ ਪਾਣੀ।
ਠੰਡਾ ਬਾਹਲਾ ਵਾ।
ਕੀ?
ਠੰਡਾ ਬਾਹਲਾ ਵਾ।
ਵੜ ਜਾ ਈ। ਵੜ ਜਾ ਈ।
ਤੂੰ ਵੜ ਦੇ।
ਮੈਂ ਵੜ ਜੂੰਗਾ।
ਵੜ।
ਚੱਲ ਤੂੰ ਚੱਲ ਪਹਿਲਾਂ।
ਤੂੰ ਵੜ ਦੇ। ਵੇਖੀ ਜਾਂਦੀ, ਵੜ ਜਾ, ਵੜ ਜਾ। ਮਾਰ ਦੇ ਛਾਲ।
ਨਾ ਨਾ। ਚੱਲ ਵੜ। ਆਹੋ।
ਵੜ ਜਾ।
ਠੰਡਾ ਬਾਹਲਾ ਵਾ।
ਬਾਹਲਾ ਠੰਡਾ। ਮੇਰਾ ਪੈਰ ਨਹੀਂ ਲੱਗਦਾ।
ਚੱਲ ਅੰਦਰ।
ਲੱਗ ਗਿਆ ਜੀ। ਠੰਡਾ ਬਾਹਲਾ ਜੀ।
ਮਿੱਤਰੋ, ਨਹਾਉਣ ਲੱਗ ਗਏ ਹੁਣ। ਆ ਠੰਡਾ ਪਾਣੀ। ਇੱਕ, ਦੋ।
ਸੌਰੀ।
ਆਇਆ ਨਹੀਂ।
ਰੈਡੀ?
ਮਾਮਾ ਨੀਵਾਂ ਬਣਾ।
ਇੱਧਰ ਵੇਖ, ਇਹਦੇ ਵਿੱਚ।
ਮਿੱਤਰੋ, ਹੱਥ ਨਾਲ ਪਾਣੀ ਰੋਕੂਗਾ। ਰੋਕ ਚੱਲ। ਰੋਕ ਦੇ ਗਾਂਹ। ਹੋਰ ਕਰ। ਓਏ ਅਬੇ ਆਇਆ।